ਮੱਝਾਂ ਚੋਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਗੈਂਗ ਜਿਹੜਾ ਸਰਗਰਮ ਹੈ, ਜਿਸ ਦੇ ਵੱਲੋਂ ਮੱਝਾਂ ਚੋਰੀ ਕੀਤੀਆਂ ਜਾਂਦੀਆਂ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਲਹਿਰਾ ਗਾਗਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਤਾਂ ਲਹਿਰਾ ਪੁਲਿਸ ਨੇ ਚਾਰ ਵਿਅਕਤੀਆਂ ਸਣੇ ਇੱਕ ਗੱਡੀ ਜਿਹੜੀ ਆ ਬਰਾਮਦ ਕੀਤੀ ਹੈ। ਚਾਰੋਂ ਵਿਅਕਤੀ ਯੂਪੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਤੇ ਚੋਰੀ ਦੇ ਵੀ ਮਾਮਲੇ ਦਰਜ ਨੇ। ਇਹ ਚੋਰ ਪੰਜਾਬ ਦੇ ਵਿੱਚ ਆ ਕੇ ਮੱਝਾਂ ਚੋਰੀ ਕਰਕੇ ਇਹਨਾਂ ਨੂੰ ਯੂਪੀ ਦੇ ਵਿੱਚ ਵੇਚ ਦਿੱਤੇ ਨੇ। ਤਾਂ ਦੱਸ ਦਈਏ ਕਿ ਪਿੰਡ ਕਾਲ ਵੰਜਾਰਾ ਦੇ ਵਿੱਚ ਮੱਝਾਂ ਚੋਰੀ ਹੋਣ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ। ਤਾਂ ਇਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ। ਦਰਅਸਲ ਜਾਣਕਾਰੀ ਦਿੰਦੇ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਇੱਕ ਮਹੀਨਾ ਪਹਿਲਾਂ ਹੀ ਮੱਝਾਂ ਚੋਰੀ ਹੋਈਆਂ ਸਨ ਤੇ ਲਹਿਰਾ ਪੁਲਿਸ ਨੇ ਗੰਭੀਰਤਾ ਦੇ ਨਾਲ ਜਾਂਚ ਕਰਦਿਆਂ ਇਹ ਵਿਅਕਤੀ ਜਿਹੜੇ ਨੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਜਵਾਹਰਵਾਲਾ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਜਦ ਅੰਜਾਮ ਦੇਣ ਆਏ ਤਾਂ ਪੁਲਿਸ ਨੇ ਮੁਸਤੈਦੀ ਵਿਖਾਉਂਦਿਆਂ ਹੋਇਆਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
Shri Sartaj Singh Chahal IPS SSP Sangrur ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋਹ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ, ਅਸੀਂ ਪਿੰਡ ਜਵਾਹਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਅਤੇ ਇਹ ਚਾਰੋਂ ਦੋਸ਼ੀ ਪਿੰਡ ਬਗਰਾ ਜੋ ਯੂਪੀ 'ਚ ਪੈਂਦਾ ਹੈ, ਇਤਾਵੀ ਥਾਣੇ 'ਚ, ਉੱਥੋਂ ਦੇ ਰਹਿਣ ਵਾਲੇ ਨੇ। ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਵਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਨ ਦੀ, ਜੋ ਇਸ ਗੱਡੀ ਰਾਹੀਂ ਹੀ ਇਹ ਯੂਪੀ ਦੇ ਵਿੱਚ ਲਿਜਾ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਪਸ਼ੂ ਵੇਚ ਦਿੰਦੇ ਨੇ। ਗੱਡੀ ਸਮੇਤ ਇਹਨਾਂ ਨੂੰ ਕਾਬੂ ਕੀਤਾ ਅਤੇ ਗੱਡੀ ਦੇ ਵਿੱਚੋਂ ਸਾਨੂੰ ਮੂਰੀਆਂ ਵਗੈਰਾ ਅਤੇ ਪੇਚਕਸ ਵਗੈਰਾ ਜੋ ਵਾਰਦਾਤ ਵਿੱਚ ਇਹ ਵਰਤੋਂ ਕਰਦੇ ਨੇ ਕਿ ਉਹ ਸਮਾਨ ਵੀ ਸਾਰਾ ਮਿਲ ਚੁੱਕਿਆ। ਇੱਕ ਮਹੀਨਾ ਪਹਿਲਾਂ ਪਿੰਡ ਕਾਲ ਮਝਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ, ਜੋ ਜਾ ਕੇ ਯੂਪੀ ਦੇ ਏਰੀਏ ਵਿੱਚ ਵੇਚ ਦਿੱਤੀਆਂ ਨੇ। ਉਸੇ ਫੁਟੇਜ ਆਧਾਰ 'ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਅਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ, ਜਿਸ ਗੱਡੀ ਰਾਹੀਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਸਾਨੂੰ ਮਿਲ ਗਈ ਹੈ ਅਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਕਾਫੀ ਕੁਛ ਇਹਨਾਂ ਤੋਂ ਮਿਲਣ ਦੀ ਸੰਭਾਵਨਾ ਹੈ। ਇੱਕ ਵਿਅਕਤੀ ਦੇ ਖਿਲਾਫ 7 ਮੁਕੱਦਮੇ ਪਹਿਲਾਂ ਹੀ ਦਰਜ ਹਨ ਅਤੇ ਹਰ ਚੀਜ਼ ਨੂੰ ਅਸੀਂ ਪੂਰੀ ਬਰੀਕੀ ਨਾਲ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ।
ਮੱਝਾਂ ਚੋਰੀ ਕਰਨ ਵਾਲੇ ਅੰਤਰਰਾਜੀ ਗਿਰੋਹ ਦਾ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਗੈਂਗ ਜਿਹੜਾ ਸਰਗਰਮ ਹੈ, ਜਿਸ ਦੇ ਵੱਲੋਂ ਮੱਝਾਂ ਚੋਰੀ ਕੀਤੀਆਂ ਜਾਂਦੀਆਂ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਲਹਿਰਾ ਗਾਗਾ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ, ਜਿੱਥੇ ਅੰਤਰਰਾਜੀ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ। ਤਾਂ ਲਹਿਰਾ ਪੁਲਿਸ ਨੇ ਚਾਰ ਵਿਅਕਤੀਆਂ ਸਣੇ ਇੱਕ ਗੱਡੀ ਜਿਹੜੀ ਆ ਬਰਾਮਦ ਕੀਤੀ ਹੈ। ਚਾਰੋਂ ਵਿਅਕਤੀ ਯੂਪੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਤੇ ਚੋਰੀ ਦੇ ਵੀ ਮਾਮਲੇ ਦਰਜ ਨੇ। ਇਹ ਚੋਰ ਪੰਜਾਬ ਦੇ ਵਿੱਚ ਆ ਕੇ ਮੱਝਾਂ ਚੋਰੀ ਕਰਕੇ ਇਹਨਾਂ ਨੂੰ ਯੂਪੀ ਦੇ ਵਿੱਚ ਵੇਚ ਦਿੱਤੇ ਨੇ। ਤਾਂ ਦੱਸ ਦਈਏ ਕਿ ਪਿੰਡ ਕਾਲ ਵੰਜਾਰਾ ਦੇ ਵਿੱਚ ਮੱਝਾਂ ਚੋਰੀ ਹੋਣ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਸੀ, ਤਾਂ ਇਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ। ਦਰਅਸਲ ਜਾਣਕਾਰੀ ਦਿੰਦੇ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਇੱਕ ਮਹੀਨਾ ਪਹਿਲਾਂ ਹੀ ਮੱਝਾਂ ਚੋਰੀ ਹੋਈਆਂ ਸਨ ਤੇ ਲਹਿਰਾ ਪੁਲਿਸ ਨੇ ਗੰਭੀਰਤਾ ਦੇ ਨਾਲ ਜਾਂਚ ਕਰਦਿਆਂ ਇਹ ਵਿਅਕਤੀ ਜਿਹੜੇ ਨੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਜਵਾਹਰਵਾਲਾ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਜਦ ਅੰਜਾਮ ਦੇਣ ਆਏ ਤਾਂ ਪੁਲਿਸ ਨੇ ਮੁਸਤੈਦੀ ਵਿਖਾਉਂਦਿਆਂ ਹੋਇਆਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
Shri Sartaj Singh Chahal IPS SSP Sangrur ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਚਾਰ ਦੋਸ਼ੀ ਅੰਤਰਰਾਜੀ ਗਰੋਹ ਜਿਹੜੇ ਮੱਝ ਚੋਰੀ ਕਰਦੇ ਨੇ ਪੰਜਾਬ ਦੇ ਵਿੱਚੋਂ, ਅਸੀਂ ਪਿੰਡ ਜਵਾਹਰ ਵਾਲੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਅਤੇ ਇਹ ਚਾਰੋਂ ਦੋਸ਼ੀ ਪਿੰਡ ਬਗਰਾ, ਜੋ ਯੂਪੀ 'ਚ ਪੈਂਦਾ ਹੈ, ਇਟਾਵੀ ਥਾਣੇ 'ਚ, ਉੱਥੋਂ ਦੇ ਰਹਿਣ ਵਾਲੇ ਨੇ। ਇਹ ਪਿਕਅਪ ਗੱਡੀ ਰਾਹੀਂ ਰਾਤ ਸਮੇਂ ਵਾਰਦਾਤ ਕਰਦੇ ਨੇ ਪਸ਼ੂ ਚੋਰੀ ਕਰਨ ਦੀ, ਜੋ ਇਸ ਗੱਡੀ ਰਾਹੀਂ ਹੀ ਇਹ ਯੂਪੀ ਦੇ ਵਿੱਚ ਲਿਜਾ ਕੇ ਵੱਖ-ਵੱਖ ਮੰਡੀਆਂ ਦੇ ਵਿੱਚ ਪਸ਼ੂ ਵੇਚ ਦਿੰਦੇ ਨੇ। ਗੱਡੀ ਸਮੇਤ ਇਹਨਾਂ ਨੂੰ ਕਾਬੂ ਕੀਤਾ ਅਤੇ ਗੱਡੀ ਦੇ ਵਿੱਚੋਂ ਸਾਨੂੰ ਮੂਰੀਆਂ ਵਗੈਰਾ ਅਤੇ ਪੇਚਕਸ ਵਗੈਰਾ, ਜੋ ਵਾਰਦਾਤ ਵਿੱਚ ਇਹ ਵਰਤੋਂ ਕਰਦੇ ਨੇ, ਕਿ ਉਹ ਸਮਾਨ ਵੀ ਸਾਰਾ ਮਿਲ ਚੁੱਕਿਆ। ਇੱਕ ਮਹੀਨਾ ਪਹਿਲਾਂ ਪਿੰਡ ਕਾਲ ਮਜਾਰਾ ਤੋਂ ਇਹਨਾਂ ਨੇ ਦੋ ਮੱਝ ਚੋਰੀ ਕੀਤੀਆਂ ਸੀ, ਜੋ ਜਾ ਕੇ ਯੂਪੀ ਦੇ ਏਰੀਏ ਵਿੱਚ ਵੇਚ ਦਿੱਤੀਆਂ ਨੇ। ਉਸੇ ਫੁਟੇਜ ਆਧਾਰ 'ਤੇ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਅਤੇ ਸਾਨੂੰ ਇਹਨਾਂ ਦੇ ਵਿੱਚ ਸਫਲਤਾਪੂਰਵਕ ਉਹੀ ਗੱਡੀ, ਜਿਸ ਗੱਡੀ ਰਾਹੀਂ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਸਾਨੂੰ ਮਿਲ ਗਈ ਹੈ ਅਤੇ ਬਾਕੀ ਅਸੀਂ ਪੁਲਿਸ ਰਿਮਾਂਡ ਲੈ ਕੇ ਅਗਲੇਰੀ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਕਾਫੀ ਕੁਛ ਇਹਨਾਂ ਤੋਂ ਮਿਲਣ ਦੀ ਸੰਭਾਵਨਾ ਹੈ। ਇੱਕ ਵਿਅਕਤੀ ਦੇ ਖਿਲਾਫ 7 ਮੁਕੱਦਮੇ ਪਹਿਲਾਂ ਹੀ ਦਰਜ ਹਨ ਅਤੇ ਹਰ ਚੀਜ਼ ਨੂੰ ਅਸੀਂ ਪੂਰੀ ਬਰੀਕੀ ਨਾਲ ਕਰਕੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ।